ਨੀ ਮੁੰਡੇ ਕਹਿੰਦੇ ਨੀ ਹੈ ਮਰ ਗਏ। ਤੂੰ ਛੇੜਦਾ ਨੂੰ ਤਾਂ ਰੱਖ। One two three four. ਤੂੰ ਅੱਖਾਂ ਨਾਲ ਗੱਲਾਂ ਕਰਦੀ ਨੀ ਲੱਗਦੀ ਏ ਹੀਰ ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ ਨੀ ਲੱਗਦੀ ਏ ਹੀਰ ਵਰਗੀ। ਜਿੰਦ ਕੱਢਦਾ ਈ, ਜਿੰਦ ਕੱਢਦਾ ਈ ਚੋਰੀ ਚੋਰੀ ਤੱਕਣਾ। ਨੀ ਮੁੰਡੇ ਕਹਿੰਦੇ, ਨੀ ਮੁੰਡੇ ਕਹਿੰਦੇ, ਨੀ ਮੁੰਡੇ ਕਹਿੰਦੇ,
ਮੁੰਡੇ ਕਹਿੰਦੇ, ਮੁੰਡੇ ਕਹਿੰਦੇ, ਮੁੰਡੇ ਕਹਿੰਦੇ ਕੀ ਨੇ?
ਮੁੰਡੇ ਕਹਿੰਦੇ ਟਿੰਗੜ ਫੁੰਗੜੀਆਂ।
ਲੈ ਆ ਕੇ ਨਵਾਂ ਰਫੜ ਖਾਨਾ।
ਇਹਦਾ ਮਤਲਬ ਮੈਨੂੰ ਭੁੱਲ ਗਿਆ।
ਤੇ ਫਿਰ ਮੈਂ ਕੀ ਕਰਾਂ?
ਵੇਲਾਂ ਦੱਸਦੇ ਹਾਂ।
ਮੈਨੂੰ ਨਹੀਂ ਆਂਦਾ।
ਚੱਲ ਕੋਈ ਨੀ, ਤੇਰੇ ਭਰਾ ਕੋ ਪੁੱਛ ਲੈਣੇ। ਉਹ ਸਾਲਾ ਸਾਹਿਬ ਜੀ, ਮੈਂ ਕੱਲਾ ਸਾਲਾ ਵੇਖਿਆ ਗੁੱਸਾ ਕਰ ਜੂ ਸਾਹਿਬ ਕਦੋਂ।
ਆ ਉਹਦੇ ਕੋਲ ਪੁੱਛ ਲੈ।
ਪੈ ਗਈ ਮੇਰੀ ਲੋੜ।
ਆਹੋ ਆ ਜਾ ਕੁੱਤਿਆ ਵਢਾਉਣਾ ਕਿਸੇ ਨੂੰ।
ਅਰੇ ਚੀਰ ਡਾਲेंगे, ਕਾਟ ਡਾਲेंगे, ਫਾੜ ਡਾਲेंगे।
ਅੱਛਾ ਗੱਲ ਸੁਣਾ ਯਾਰ, ਮੇਰਾ ਗਾਣਾ ਭੁੱਲ ਗਿਆ ਭਲਾ ਕਿੱਦਾਂ ਉਹ ਉਹ ਮੈਂ ਮੁੰਡੇ ਕੀ ਕਹਿੰਦੇ?
ਕਿਹੜਾ ਮੁੰਡੇ ਕਹਿੰਦੇ? ਮੁੰਡੇ ਕਹਿੰਦੇ।
ਆਹੋ ਮੇਰਾ।
ਮੇਰੀ ਗੱਲ ਸੁਣੋ, ਗਾਣਾ ਤੁਹਾਡਾ ਕਿ ਮੇਰਾ? ਤੇ ਫਿਰ ਤੁਸੀਂ ਸੁਣਾਓ, ਮੈਨੂੰ ਕਿੱਥੋਂ ਆਊ ਦਾ?
ਤੈਨੂੰ ਨਹੀਂ ਪਤਾ? ਉਰੇ ਆ। ਤੇ ਤੂੰ ਭੈਣ ਦੀਆਂ ਕਿਸ਼ਤਾਂ ਲੈਣ ਉਹਨਾਂ ਨਾਲ ਹੈਂ? ਸਕੀਮ ਲਾ ਲਾ ਹੁਣ।
ਲੈ
ਪਰ ਬੰਦਾ ਬੜਾ ਸਕੀਮੀ ਹੈ। ਮੈਂ ਮੇਰੇ ਕੋਲ ਸਕੀਮ ਹੈਗੀ ਇੱਕ। ਆ ਜਿਹੜੇ ਆ ਜਿਹੜੇ ਆ ਜਿਹੜੇ ਪਿੰਡ ਬੂਟੇ ਵਾਲੇ ਨਹੀਂ ਆ, ਆ ਸਾਰੇ ਮੇਰੇ ਵੀਰ ਆ, ਇਹਨਾਂ ਨੇ ਸਾਰੇ ਗਾਣੇ ਆਪਣੇ ਸੁਣੇ ਆ।
ਕੀ ਸਕੀਮ ਆ? ਹਾਂ ਬੂਟੇ ਆਹ ਅੱਛਾ ਇਹਨਾਂ ਨੂੰ ਆਉਂਦਾ
ਇਹਨਾਂ ਨੂੰ ਪੁੱਛੀਏ, ਇਹਨਾਂ ਨੂੰ ਆਉਂਦਾ, ਹੁਣੇ ਪੁੱਛ ਲਈਏ।
ਤੇ ਤੁਸੀਂ ਨਾਲ ਖੇ ਖਾਣਾ ਜੇ। ਦੋ ਚੀਜ਼ਾਂ ਨੇ ਬੜੀ ਛੇਤੀ ਆ ਕੇ ਕਰਨਾ। ਇਹਨਾਂ ਦੇ ਘਰ ਚੱਲ ਜਾਓ ਆਖਣਗੇ ਇਹ ਤੇ ਵੈਸ਼ਨੂੰ ਆ, ਸਾਡੇ ਘਰ ਕੇ ਸਾਡੇ ਗਲਾਸੀ ਵੀ ਨਹੀਂ ਛੱਡਦੇ ਕੋਈ। ਸਹੀ ਗੱਲ ਭੈਣੋ, ਇਹ ਮੇਰਾ ਦਾਜ ਆ। ਆ ਵੇਖੋ, ਕੋਈ ਦਾਜ ਚ ਲਿਆਉਂਦੀ ਮਰੂਤੀ ਕਾਰ, ਕੋਈ ਹੀਰੋ ਹੋਂਡਾ ਦਿੰਦਾ ਕੋਈ ਨੂੰ। ਮੈਨੂੰ ਸਾਲਿਆਂ ਘੜੂਕਾ ਦਿੱਤਾ ਹੈ
ਤੇ ਤੂੰ ਤੇ ਤੋਂ ਵੀ ਕਮਾਈ ਕਰ ਲਈ, ਇਹਨੂੰ ਵੀ ਨਹੀਂ ਛੱਡਿਆ।
ਤੇ ਕਰਨੀ ਨਹੀਂ ਫਿਰ ਮੈਂ ਮਕਾਨਾ ਢੋਣ ਨੂੰ ਰੱਖਿਆ ਹੀ ਫਿਰ ਬੁੱਢਿਆਂ ਨੇ।
ਆ ਪਹਿਲੀ ਆਪਣੀ ਨੇ ਦਾਦੀ ਦੀ ਢੋਈ ਸੀ।
ਚੱਲ ਲਓ ਵੀ ਮਿੱਤਰੋ, ਜਿੰਨਾ ਮੈਨੂੰ ਆਉਂਦਾ ਮੈਂ ਗਾਉਣਾ, ਜਿੱਥੋਂ ਮੈਨੂੰ ਭੁੱਲ ਗਿਆ ਤੁਸੀਂ ਦੱਸ ਦਿਓ, ਉਹ ਤੋਂ ਬਾਅਦ ਫਿਰ ਯਾਦ ਆ ਜਾਣਾ। ਠੀਕ ਆ? ਆ ਵੀ ਨੀ ਜਿੰਦ ਦਫਾ ਜਾਣਾ ਤੋਂ ਨੀ ਜਿੰਦ ਕੱਢਦਾ ਈ ਹਾਏ ਬੁੱਲਿਆਂ ਚ ਹੱਸਣਾ। ਨੀ ਮੁੰਡੇ ਕਹਿੰਦੇ, ਦੱਸੋ ਮੁੰਡੇ ਕੀ ਕਹਿੰਦੇ? ਤੇ ਮੁੰਡੇ ਕਹਿੰਦੇ ਖਿੱਚ ਕੇ, ਤੇ ਮੁੰਡੇ ਕਹਿੰਦੇ ਜਿਉਂਦੇ ਰਹੋ ਵੀ। ਪਤਾ ਤਾਂ ਮੈਨੂੰ ਵੀ, ਮੈਂ ਕਿਹਾ ਭਰਾ ਤੁਸੀਂ ਕਿੰਨਾ ਕੁ ਸੁਣਿਆ। ਇਸੇ ਇਸੇ ਕਰਕੇ ਹੁਣ ਮੈਂ ਲੱਡੂ ਨੇ ਟੂ ਨਵਾਂ ਲੈ ਕੇ ਆ ਰਿਹਾ ਹਾਂ। ਐ ਸਾਰੇ ਨਗਰ ਤੇ ਤਾੜੀ ਮਾਰੋ ਜ਼ਰੂਰ, ਆਪਣੇ ਆਪਣੇ ਨਾਂ ਤੇ ਤਾੜੀ ਮਾਰ ਲਓ, ਜਿਉਂਦੇ ਰਹੋ। ਨੀ ਮੁੰਡੇ ਕਹਿੰਦੇ ਲੱਡੂ ਵੰਡਣੇ, ਸੱਸ ਹੋਣ ਵਾਲੀ ਕੱਲ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਕੋਈ ਇਹ ਗੁਲਾਬ ਆਖਦਾ ਤੇ ਕੋਈ ਇਹ ਸ਼ਰਾਬ ਆਖਦਾ, ਕੋਈ ਇਹ ਗੁਲਾਬ ਆਖਦਾ ਤੇ ਕੋਈ ਇਹ ਸ਼ਰਾਬ ਆਖਦਾ, ਮੈਂ ਨਾ ਡਰਦੀ ਸ਼ਿਕਨੀ ਬਾਤੀ ਲਾਵਾਂ।
ਹਾਏ ਹਾਏ ਬੱਲੇ,
ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਵਿੱਚ ਜਦੋਂ ਜਾਵਾਂ, ਵੇ ਜਣਾ ਖਣਾ
ਬਣ ਠਣ ਕੇ ਗਲੀ ਚ ਜਦੋਂ ਜਾਵਾਂ, ਜਣਾ ਖਣਾ ਮਾਰੇ ਸੀਟੀਆਂ ਵੇ, ਜਣਾ ਖਣਾ ਮਾਰੇ ਸੀਟੀਆਂ।
ਜਣਾ ਖਣਾ।
ਗੁੱਤ ਸੱਪ ਦਾ ਪਲੇਖਾ ਜਿਹਾ ਪਾਵੇ ਤੂੰ ਜਦੋਂ ਵਾਲ ਖਾ ਖਾ ਤੁਰਦੀ, ਬੜੇ ਨਖਰੇ ਨਾਲ ਹੱਥ ਦੋਵੇਂ ਨੀ ਵੱਖੀਆਂ ਨੂੰ ਪਾ ਪਾ ਤੁਰਦੀ। ਨੀ ਸੋਹਣੀ ਤੇਰੀ ਤੋਰ ਵੇਖ ਕੇ, ਨੀ ਸੜ ਜਾਂਦੇ ਮੋਹਰ ਵੇਖ ਕੇ, ਨੀ ਸੋਹਣੀ ਤੇਰੀ ਤੋਰ ਵੇਖ ਕੇ, ਨੀ ਸੜ ਜਾਂਦੇ ਮੋਹਰ ਵੇਖ ਕੇ, ਇੱਕ ਵੱਖਰਾ ਠੋੜੀ ਤੇ ਦਿਲ ਫੱਬਣਾ। ਨੀ ਮੁੰਡੇ ਕਹਿੰਦੇ, ਨੀ ਨੀ ਬੁੱਗਾ ਕਹਿੰਦਾ, ਨੀ ਉਹ ਬੁੱਢਾ ਕਹਿੰਦਾ।
ਮੇਰੀ ਗੱਲ ਸੁਣ, ਆ ਮੁੰਡੇ ਕਹਿੰਦੇ ਆਪਾਂ ਮੰਨ ਲੈਂਦੇ, ਬੁੱਗਾ ਕਹਿੰਦਾ ਤਾਂ ਵੀ ਮੰਨ ਲੈਂਦੇ, ਬੁੱਢਾ ਕਿਉਂ ਕਹਿਣ ਡਿਆ?
ਆਹ ਹਾਂ, ਚੁੱਪ ਹੀ ਕਰ ਜਾ, ਬੁੱਢੇ ਬੂਟਾਂ ਵਾਲੇ ਦੇ ਹੀ।
ਪਰ ਦੱਸਣਾ ਤੇ ਪੈਣਾ ਹੀ ਆ ਨਾ
ਉਹ ਕਮਲੀਏ, ਆਪਾਂ ਤੇ ਵੰਡਦੇ ਨਾ ਲੱਡੂ ਮਿੱਠੇ ਵਾਲੇ,
ਯਾਰ, ਬੂਟੇ ਵਾਲ ਕਿਹਾ ਕਰੋ।
ਬੂਟੇ ਵਾਲੇ।
ਆਹੋ,
ਹਾਂ ਠੀਕ ਹੈ, ਉਹੀ ਕਿਹਾ। ਤੇ ਮੇਰੀ ਗੱਲ ਸੁਣ, ਆਪਾਂ ਗੱਲ ਸੁਣ, ਆਪਾਂ ਤੇ ਵੰਡਦੇ ਮਿੱਠੇ ਲੱਡੂ, ਆ ਮੁੰਡੇ ਵੀ ਮਿੱਠੇ ਵੰਡਦੇ, ਤੇ ਜਿਹੜੇ ਬੁੱਢੇ ਸੀ ਉਹ ਖੱਟੇ ਵਾਲੇ ਵੰਡਣ ਡਏ।
ਮਿੱਠੇ ਲੱਡੂ। ਅੱਛਾ, ਉਹ ਕੀ ਕਰਦੇ? ਕਿਉਂ?
ਤੇ ਯਰਬਾ ਇਹਦਾ ਸ਼ਾਮਾਂ ਨੂੰ ਗਲਾਸੀ ਲਾ ਕਰਨ ਦੇ ਕਰਾਰੇ ਕਰਾਰੇ ਕਰਾਰੇ। ਤਾੜੀ ਲਾਓ ਬਾਪੂ ਦੇ ਨਾਂ ਤੇ ਜ਼ੋਰ ਨਾਲ। ਨੀ ਮੁੰਡੇ ਕਹਿੰਦੇ ਲੱਡੂ ਵੰਡਣੇ, ਸੱਸ ਹੋਣਵਾਈ ਕੱਲ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਕੋਠੇ ਚੜ੍ਹ ਦਿੱਤਾ ਚੰਨ ਮੇਰੇ ਉੱਤੇ, ਵੇ ਗੱਡ ਕੇ ਖਲੋ ਜੇ ਨਜ਼ਰਾਂ। ਇੱਕ ਉੱਡਣ ਪਰਿੰਦੇ ਦੂਜੇ ਭੋਰੇ, ਵੇ ਰੱਖਦੇ ਨੇ ਸਾਰੇ ਖਬਰਾਂ, ਰੱਖਦੇ ਨੇ ਸਾਰੇ ਖਬਰਾਂ।
ਆਵੇ
ਐਨੀ ਕੀ ਮੈਂ ਸੋਹਣੀ ਹੋ ਗਈ, ਵੇ ਜਿਹੜੀ ਮਨ ਮੋਹਣੀ ਹੋ ਗਈ, ਮੈਂ ਨਾ ਡਰਦੀ ਸ਼ਿਕਨੀ ਬਾਤੀ ਲਾਵਾਂ।
ਹਾਏ ਹਾਏ ਬੱਲੇ,
ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ ਚ ਜਦੋਂ ਜਾਵਾਂ, ਵੇ ਜਣਾ ਖਣਾ ਮਾਰੇ ਸੀਟੀਆਂ, ਵੇ ਜਣਾ ਖਣਾ ਮਾਰੇ ਸੀਟੀਆਂ।
ਫੁੱਲ ਮਹਿੰਦੀ ਨਾਲ ਤਲੀਆਂ ਤੇ ਪਾਉਣੇ, ਤੂੰ ਇੰਨੇ ਸੋਹਣੇ ਕਿੱਥੋਂ ਸਿੱਖ ਲੈ? ਮਾਰ ਫੂਕ ਨੀ ਮੱਥੇ ਤੋਂ ਵਾਲ ਉਡਾਉਣੇ, ਆ ਮਰ ਜੇ ਤੂੰ ਕਿੱਥੋਂ ਸਿੱਖ ਲੈ? ਨੀ ਜਾਣ ਜਾਣ ਬੁੱਲ ਟੁਕਣੇ ਤੇ ਨਖਰੇ ਨਾਲ ਦਿਲ ਲੁੱਟਣੇ, ਇੱਕ ਵੱਖਰਾ ਠੋਡੀ ਤੇ ਦਿਲ ਫੱਬਣਾ। ਨੀ ਮੁੰਡੇ ਕਹਿੰਦੇ, ਨੀ ਬੁੱਢੇ ਕਹਿੰਦੇ ਤੇ ਭਈਏ ਕਹਿੰਦੇ ਲਾਡੂ ਬਾਂਡਣੀ।
ਓਏ ਲੈ, ਕੋਈ ਚੱਜ ਦੀ ਗੱਲ ਕਰ ਲੈ ਦੱਸ।
ਕੀ ਆ?
ਤੂੰ ਕਿਹਾ ਸੀ ਬੁੱਢੇ ਕਹਿੰਦੇ ਆ, ਮੰਨ ਲੈਂਦੇ ਬੁੱਢੇ ਆਪਣੇ ਪੰਜਾਬ ਦੇ ਪੰਜਾਬੀ ਭਾਸ਼ਾ ਹੁਣ ਜਾਣਦੇ, ਗਾ ਲੈਂਦੇ ਹੋਣਗੇ।
ਆਹੋ ਆਹੋ।
ਆ ਭਈਏ ਕਿੱਦਾਂ ਗਾ ਸਕਦੇ?
ਉਹ ਯਾਰ ਮੈਨੂੰ ਕਿਹੜਾ ਪਤਾ ਆ, ਪਿੰਡ ਵਾਲਿਆਂ ਦੱਸਿਆ ਮੈਨੂੰ, ਕਹਿੰਦਾ ਸਾਡੇ ਪਿੰਡ ਭਈਏ ਝੋਨਾ ਲਾਉਣਾ ਏ, ਆਂਦਾ ਨਾਲੇ ਝੋਨਾ ਲਾਉਂਦੇ ਨਾਲ ਤੁਹਾਡਾ ਗਾਣਾ ਗਾਉਂਦੇ ਲੱਡੂ ਵੰਡਣੇ।
ਕੀ? ਅੱਛਾ, ਕਿੱਦਾਂ ਕਿੱਦਾਂ?
ਹੈ ਕਿੱਦਾਂ? ਐਦਾਂ ਲੱਡੂ ਵੰਡਣੇ, ਲੱਡੂ ਵੰਡਣੇ।
ਇਹ ਤਾਂ ਪੰਜਾਬੀ ਚ ਆ, ਭਈਆਂ ਵਾਂਗੂ ਗਾ ਕੇ ਦੱਸ।
ਹਾਂ, ਜਿੱਦਾਂ ਭਈਆ ਗਾਉਂਦਾ ਉਹਦਾ ਗਾਵਾਂ ਤੇ ਮੈਂ ਕੋਈ ਭਈਆ ਵਾਂ?
ਹੂੰ, ਹਾਂ, ਤੇ ਫਿਰ ਮੈਂ ਕਿੱਦਾਂ ਮੰਨਾਂ?
ਹੈਂ, ਵੇਲਾ ਮੰਨ ਜਾ, ਮੌਸਮ ਬੜਾ ਸੋਹਣਾ ਈ।
ਮੈਂ ਕਿੱਦਾਂ ਮੰਨਾਂ?
ਚੱਲ ਸੁਣਾ ਦੇਣਾ। ਓਏ ਕੀ ਹੋਇਆ ਤੈਨੂੰ? ਤੈਨੂੰ ਜਾਈ ਸਮਝ ਆਉਂਦੀ ਸਾਰਿਆਂ ਨਾਲੋਂ। ਗੱਲ ਸੁਣਾਵਾਂ?
ਚੱਲ ਸੁਣਾ।
ਚਾਹੇ ਫਿਰ ਪਰੇ ਹੋ ਥੋੜੀ ਜੀ, ਥੋੜੀ ਹੋਰ ਪਰੇ ਹੋ, ਉਹ ਥੋੜੀ ਜਿਹੀ ਹੋਰ ਪਰੇ ਜਾ।
ਆ ਲੈ ਹੜ, ਆ ਲੈ ਹੜ, ਹੁਣ ਥੱਲੇ ਉਤਰ ਜਾ,
ਓਏ ਪਰੇ ਹੋ ਜਾ, ਫਿਰ ਲੰਦਰਾ ਮਾਰੇਂਗੀ।
ਇੱਥੋਂ ਵੱਜੇਗਾ, ਇੱਥੋਂ ਹੀ ਵੱਜ ਹੀ ਜਾਣੀਆਂ।
ਤੇ ਗੱਲ ਚੱਲ ਗੱਲ ਸੁਣ, ਫਿਰ ਗੁੱਸਾ ਨਾ ਕਰੀ,
ਮੈਨੂੰ ਕੀ ਲੋੜ ਗੁੱਸਾ ਕਰਨ ਦੀ, ਭਈਆ ਤੇ ਤੂੰ ਬੰਨਾ।
ਆਪਣੇ ਭਰਾ ਨੂੰ ਕਿ ਗੁੱਸਾ ਨਾ ਕਰੇ।
ਗੁੱਸਾ ਨਾ ਕਰੀ ਓਏ, ਇਹਨੂੰ ਨਹੀਂ ਆਉਂਦਾ ਗੁੱਸਾ।
ਉਹ ਭੈਣੇ, ਸਾਨੂੰ ਗੁੱਸਾ ਨਹੀਂ ਹੁੰਦਾ।
ਨਹੀਂ ਨਹੀਂ ਸਹੀ ਗੱਲ, ਜਿਹੜੇ ਭੈਣ ਦੀ ਕਮਾਈ ਖਾਂਦੇ ਨੇ ਉਹਨੂੰ ਕਿੱਥੇ ਗੁੱਸਾ ਆਉਂਦਾ।
ਆਹੋ, ਤੂੰ ਤਾਂ ਸਾਰੇ ਪੈਸੇ ਦੇਣਾ ਇਹਨੂੰ,
ਤੇ ਆਪਣੀ ਨੱਕ ਡੋ ਕੇ ਮਰ ਜਾਓ ਕੰਜਰੋ ਕਿਤੇ,
ਉਹਦੇ ਵੀ ਪੈਸੇ ਦੇਣੇ ਪੈਣੇ ਹੈ ਨਹੀਂ ਉਹਦੇ ਕੋ।
ਪੈਸੇ ਨਹੀਂ।
ਤੇ ਫਿਰ ਕੁੱਜਾ ਹੀ ਮੰਗਾ ਲੋਗੇ, ਵਿੱਚ ਫੁੱਲ ਵੀ ਪੈ ਜਾਣਗੇ ਤੁਹਾਡੇ।
ਤੂੰ ਪੈਸੇ ਦੇ ਜੋ ਮਰਜ਼ੀ ਮੰਗਾ, ਸਾਨੂੰ ਨਹੀਂ ਉਹਦਾ ਮਤਲਬ।
ਸੁਣਾਵਾਂ ਹੁਣ?
ਹਾਂ ਸੁਣਾ।
ਦੱਸ ਹੁਣ ਭਈਆ ਕਹਿੰਦਾ ਤੇ ਮੁੰਡੇ ਕੱਤ ਲਾੜੂ ਵੰਡ।
ਆ ਭੈਣੇ, ਭਈਏ ਦੀ ਆਵਾਜ਼ ਕਿੱਥੋਂ ਆਈ ਆ?
ਉੱਥੋਂ ਆਈ ਮਰਨੇ ਆ।
ਉਹ ਬੱਲੇ ਭਈਆ।
ਆ ਵੇਖੋ, ਆ ਵੇਖ ਲੋ, ਕਹਿੰਦਾ ਹੁਣ ਭਈਆ ਤੇ ਜਿੱਦਣ ਮੈਂ ਭੈਣ ਮੰਗਣੀ ਨਾ, ਉਹ ਕਹਿੰਦਾ ਆਏ ਬੀਬੀ ਬਣਾਉਣਾ ਸੋਹਣਾ ਬੜਾ ਹੀ। ਹੈਂ,
ਤੇ ਸਾਨੂੰ ਕਹਿੰਦਾ ਪੁਰਾਣਾ ਉੱਤੋਂ ਤੂੰ ਸੋਹਣਾ ਵਿੱਚ ਭਈਆ ਨਿਕਲਣਾ।
ਉਹ ਤੂੰ ਚੁੱਪ ਕਰ ਜਾ, ਭੈਣਾਂ ਦੀ ਗਿਣਤੀ ਹੈ ਜਿਆਦੀ ਆ, ਤੇਰੀ ਬੇਇੱਜ਼ਤੀ ਹੋ ਜਾਣੀ ਭੈਣਾਂ ਜੇ ਮੈਂ ਤੇਰੀ ਗੱਲ ਦੱਸਤੀ ਤੇ।
ਆ ਤੂੰ ਮੇਰੀ ਬੜੀ ਕਰ ਲਈ, ਹੁਣ ਮੈਂ ਕਰਨ ਡਈ ਆ ਤੇਰੀ।
ਦੱਸਦਾ ਫਿਰ ਦਿਲਬਾਗ ਹੁੰਦੇ ਨੂੰ ਚੰਗੀ ਤਰ੍ਹਾਂ ਰਿਕਾਰਡ ਕਰਨਾ ਇਹ ਗੱਲ ਨੂੰ, ਠੀਕ ਹੈ ਭੈਣੋ?
ਹਾਂ ਦੱਸ, ਕਰ ਲੈ ਕਰ ਲੈ।
ਸਹੀ ਗੱਲ ਦੱਸਣ ਲੱਗਾ ਤੁਹਾਨੂੰ ਮੈਂ। ਇਹ ਜਿੱਦਣ ਮੈਨੂੰ ਆ ਸਿਆਪਾ ਮੇਰੇ ਗਲ ਪਾਉਣਾ ਇਹਨਾਂ ਦਾ ਸਾਰਾ ਟੱਬਰ ਹੀ ਵੇਖਣ ਆ ਗਏ, ਇਹ ਵੀ ਨਾਲ ਹੀ ਆ ਗਈ।
ਤੇ ਸਾਰਿਆਂ ਨੇ ਆਉਣਾ ਸੀ।
ਤੇ ਮੈਂ ਜਾਣ ਕੇ ਨਾ ਕਰਤੀ, ਮੈਂ ਕਿਹਾ ਮੈਂ ਨਹੀਂ ਵਿਆਹ ਕਰਾਉਣਾ। ਤੇ ਉੱਚੇ ਉੱਚੀ ਉੱਚੀ ਰੋਣ ਲੱਗ ਪਈ, ਹਾਏ ਬੀਬੀ ਏ ਤੂੰ ਇਹਨੇ ਗੋਲੀਆਂ ਖਾ ਕੇ ਮਰ ਜੂਗੀ।
ਆ ਚੰਗਾ ਹੁੰਦਾ ਮੈਂ ਚੂਹਿਆਂ ਵਾਲੀਆਂ ਗੋਲੀਆਂ ਖਾ ਕੇ ਮਰ ਜਾਂਦੀ, ਤੂੰ ਤੇ ਮੇਰੀ ਲਾਈਫ ਖਰਾਬ ਕਰਤੀ ਆ।
ਹੈਂ, ਕੀ ਖਰਾਬ ਕਰਤੀ?
ਲਾਈਫ
ਦਿਲਬਾਗ ਹੁੰਦਾ ਕੀ ਹੁੰਦੀ ਉਹ ਲਾਈਫ?
ਆ ਜ਼ਿੰਦਗੀ।
ਅੱਛਾ ਜ਼ਿੰਦਗੀ, ਸਿੱਧਾ ਸਿੱਧਾ ਪੰਜਾਬੀ ਚ ਮਰਮ ਹੈ, ਮੈਂ ਤੁਹਾਡੇ ਪਤਾ ਨਹੀਂ ਕੀ ਚਰੀ ਵੱਢ ਲਿਆ।
ਆਹੋ ਤੇਰੀ
ਅੱਛਾ ਗੱਲ ਸੁਣ, ਨਹੀਂ ਚੂਹਿਆਂ ਦੀਆਂ ਗੋਲੀਆਂ ਖਾ ਕੇ ਮਰ ਜਾਂਦੀ ਚੰਗਾ ਹੁੰਦਾ?
ਚੰਗਾ ਹੁੰਦਾ,
ਆ ਗਰੀਬ ਦੇ ਕੰਮਾਂ ਕੀ ਤੇ ਮਾੜਾ ਆ।
ਇਹੋ ਹੀ ਕੰਮ ਮਾੜਾ।
ਤਾਲੀ ਦਾ ਕਜੋਰ ਨਾਲ। ਇੱਕ ਵੱਖਰਾ ਠੋਡੀ ਤੇ ਦਿਲ ਫੱਬਣਾ, ਆ ਆ ਕੀ ਪਾਇਆ, ਲੱਥ ਗਿਆ ਏ।
ਲੱਥ ਗਿਆ ਤੇ ਫੇਰ ਬੰਦ ਕਰ ਲੈਂਦੇ ਆ, ਤੈਨੂੰ ਟਾਈਮ ਲੱਗਣਾ ਕਿਤੇ।
ਜੇ ਛੋਟਾ ਪਾਇਆ ਕਰਕੇ ਮੱਝ ਵਾਲਾ ਸੰਗਲ ਪਾਇਆ ਈ।
ਕੀ ਕਰੀਏ, ਰਹਿਣਾ ਤਾਂ ਪੈਂਦਾ ਨਾ ਤੁਹਾਡੇ ਨਾਲ, ਤਾਂ ਕਰਕੇ ਇਹੋ ਜਿਹੀ ਪਾਉਣੀ ਪੈਂਦੀ।
ਇੱਕ ਵੱਖਰਾ ਠੋਡੀ ਤੇ ਦਿਲ ਫੱਬਣਾ,
ਤੂੰ ਜਿਹੜੀ ਵੀ ਗੱਲ ਕਰਨੀ ਉਹਦੇ ਥੱਲੇ ਖੁਦ ਹੀ ਆਣਾ, ਵੇਖ ਲੈ, ਬਾਰ-ਬਾਰ ਨਾ ਬੋਲੀ ਜਾ।
ਤੇ ਮੁੰਡੇ ਕਹਿੰਦੇ
ਆਹ ਠੀਕ ਹੈ।
ਤੇ ਮੁੰਡੇ ਕਹਿੰਦੇ ਲੱਡੂ ਵੰਡਣੇ, ਸੱਸ ਸਹੁਰਾ ਏ ਕੱਲ ਤੈਨੂੰ ਲੱਭਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਕੱਲ ਹੱਥ 'ਚ ਫੜਾ ਕੇ ਮੈਨੂੰ ਗਾਨੀ, ਕਹਿੰਦਾ ਲੈ ਨਿਸ਼ਾਨੀ ਪਿਆਰ ਦੀ। ਇੱਕ ਮੁੰਡਾ ਪੰਡੋਰੀ ਦਾ ਮੰਨਾ, ਮੈਂ ਜਿਹਦੇ ਉੱਤੋਂ ਦਿਲ ਹਾਰਦੀ ਵੇ, ਜਿਹਦੇ ਉੱਤੋਂ ਦਿਲ ਹਾਰਦੀ।
ਇਵੇ
ਬਹਿ ਗਈਆਂ ਗਵਾ ਕੇ ਹੋਸ਼ ਮੈਂ, ਕਿੰਨੂੰ ਹੁਣ ਦੇਵਾਂ ਦੋਸ਼ ਮੈਂ, ਬੈਠੀ ਕੰਧਾਂ ਤੇ ਔਸੀਆਂ ਪਾਵਾਂ। ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ ਚ ਜਦੋਂ ਜਾਵਾਂ। ਵੇ ਜਣਾ ਖਣਾ ਮਾਰੇ ਸੀਟੀਆਂ, ਵੇ ਜਣਾ ਖਣਾ ਮਾਰੇ ਸੀਟੀਆਂ।
ਨੀ ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ
ਵੇ ਜਣਾ ਖਣਾ ਮਾਰੇ ਸੀਟੀਆਂ, ਵੇ
ਨੀ ਮੁੰਡੇ ਕਹਿੰਦੇ ਲੱਡੂ ਵੰਡਣੇ।
ਵੇ ਜਣਾ ਖਣਾ ਹਾਏ ਮਾਰੇ ਸੀਟੀਆਂ।
ਤਾੜੀ ਬਾਰੇ ਕੀ ਵਿਚਾਰ ਹੈ?